ਓ ਹੜ ਨਾ, ਨਾ ਹੜ। ਓਏ ਹੜ ਜੂ ਸਾਰਾ ਕੁਛ। ਓਏ ਲੋਕੋ ਆ ਜਾਓ ਓਏ, ਓ ਗੱਟੇ ਲਿਆ ਓਏ ਲੋਕੋ। ਓਏ ਆ ਜਾਓ ਓਏ, ਹੜ ਆ ਗਿਆ ਓਏ।
ਤੂੰ ਜਾਨੀ ਨੁਕਸਾਨ ਨਾ ਕਰਾ ਲਈਂ ਕਿਸਾਨਾ ਮੈਥੋਂ।
ਓਏ ਹੜ ਦੇਵਤਾ, ਤੂੰ ਕਿੱਧਰੋਂ ਆ ਗਿਆ? ਓਏ ਮੈਂ ਤਾਂ ਇੱਕ ਗਰੀਬ ਕਿਸਾਨ ਆ ਓਏ, ਮਸਾਂ ਮੇਰੇ ਕੋਲੇ ਆ ਥੋੜ੍ਹੀ ਜਿਹੀ ਫਸਲ ਬੀਜੀ ਵੀ ਸੀ, ਮੇਰਾ ਤਾਂ ਸਾਰਾ ਕੁਝ ਰੁੜ ਜੂ
ਕਿਸਾਨ ਭਰਾਵਾ, ਇਹ ਚ ਮੇਰਾ ਕੋਈ ਕਸੂਰ ਨਹੀਂ।
ਓ ਹੋਰ ਕਿਹਦਾ ਦੋਸ਼ ਆ ਇਹ?
ਮੈਂ ਆਉਂਦਾ ਨਹੀਂ ਸੀ। ਹਾਂ। ਮੈਨੂੰ ਲਿਆਂਦਾ ਗਿਆ।
ਓਏ ਉਹ ਕਿਵੇਂ ਲਿਆਂਦਾ ਇਹਨਾਂ ਨੇ?
ਸਰਕਾਰਾਂ ਦੀ ਪਾਲਿਸੀ ਸੀ, ਹਾਂ, ਵੀ ਇਹਨਾਂ ਤੋਂ ਆਉਣ ਵਾਲੀਆਂ ਵੋਟਾਂ ਲੈਣੀਆਂ, ਕਿਉਂਕਿ ਮੇਰਾ ਥੋੜ੍ਹਾ ਥੋੜ੍ਹਾ ਪਾਣੀ ਕਰਕੇ, ਹਾਂ, ਨਹਿਰਾਂ ਕੱਸੀਆਂ ਦੇ ਵਿੱਚ ਵੀ ਛੱਡਿਆ ਜਾ ਸਕਦਾ ਸੀ। ਅੱਛਾ। ਤੇ ਪਰ ਇਹਨਾਂ ਨੇ ਕਿਤੇ SYL ਦਾ, ਹਾਂ, ਕਿਤੇ ਬੇਅਦਬੀ ਦਾ ਤੇ ਕਿਤੇ ਹੜ੍ਹਾਂ ਦਾ ਸਹਾਰਾ ਲੈ ਕੇ ਮੇਰੇ ਨਾਂ ਤੇ ਵੋਟਾਂ ਲੈਣੀਆਂ। ਅੱਛਾ। ਤੇ ਪਰ ਮੈਂ ਤੇਰਾ ਵਿਗਾੜਦਾ ਨਹੀਂ ਕਿਸਾਨ ਜੀ ਕੁਛ। ਮੈਂ ਤਾਂ 2-4 ਦਿਨ
ਜਦੋਂ ਤੂੰ ਆ ਗਿਆ ਤੇ ਫਿਰ ਤਾਂ ਵਿਗੜਨਾ ਹੀ ਐ ਹੜ। ਜਦੋਂ ਹੜ ਹੀ ਆ ਗਿਆ, ਸਾਡੇ ਕੋਲ ਤਾਂ ਪੱਲੇ ਕੋਈ, ਸਾਡਾ ਪਸ਼ੂ ਡੰਗਰ, ਦਾਣਾ ਪਾਣੀ, ਤੂੜੀ ਸਭ ਵਹਿ ਜਾਂਦਾ ਤੇਰੇ ਨਾਲ।
ਕਿਸਾਨ ਵੀਰ ਨਾ, ਅੱਖਾਂ ਦੇ ਵਿੱਚ ਮੈਨੂੰ ਦਰਦ ਬਹੁਤ ਝਲਕਦਾ ਹੈ, ਪਰ ਮੈਂ 5-4 ਦਿਨ ਆਊਂਗਾ, ਮੁੜ ਕੇ ਮੈਂ ਵਾਪਸ ਚਲਿਆ ਜਾਊਂਗਾ। ਸਰਕਾਰਾਂ ਮੈਨੂੰ ਉੱਥੇ ਰੋਕ ਲੈਣਗੀਆਂ, ਮੈਂ ਖੜ੍ਹ ਕੇ ਤੁਹਾਡੇ ਸੂਇਆਂ ਕੱਸੀਆਂ ਦੇ ਵਿੱਚ ਆਊਂਗਾ। ਤੇ ਤੂੰ ਮਦਦਗਾਰ ਕੋਲੇ ਜਾ, ਸਹਾਇਤਾ ਮੰਗ ਲਾ, ਜੇ ਤੇਰੇ ਕੋਈ ਪੈਰ ਲੱਗ ਜਾਣ ਤਾਂ ਕਿਤੇ।
ਮਦਦਗਾਰ ਕੋਲੇ ਤਾਂ ਮੈਂ ਜਾ ਵੜੂੰਗਾ, ਪਰ
ਤੇ ਰਸਤਾ ਛੱਡ।
ਮੈਨੂੰ ਮਦਦਗਾਰ ਕੋਲੇ ਜਾਣਾ, ਸਰਕਾਰ ਕੋਲੇ ਜਾਣਾ ਮੈਂ। ਸਰਕਾਰੇ, ਮੇਰੀ ਮਦਦਗਾਰ, ਮੇਰੀ ਮਦਦਗਾਰ ਬਣ ਜਾ।
ਕੀ ਹੋ ਗਿਆ ਕਿਸਾਨ?
ਮੈਂ ਉਹ ਗਰੀਬ ਕਿਸਾਨ ਆ ਜਿਹੜਾ ਹੜ੍ਹ ਨਾਲ ਹੜ੍ਹ ਗਿਆ। ਮੇਰੀ ਫਸਲ, ਮੇਰੇ ਜਾਨਵਰ, ਪਸ਼ੂ ਢਾਂਡਾ ਸਭ ਮੇਰਾ ਹੜ੍ਹ ਦੇ ਵਿੱਚ ਹੜ੍ਹ ਗਿਆ।
ਕੋਈ ਨਹੀਂ ਕਿਸਾਨ ਮੈਂ ਤੇਰੇ ਨਾਲ ਚੱਲਦਾ, ਆਪਾਂ ਹੜ੍ਹਾਂ ਨੂੰ ਬੰਨ੍ਹ ਹੁਣ ਲਾ ਦਿੰਨੇ ਆਂ, ਬੇਫਿਕਰ ਰਹਿ ਤੂੰ।
ਹੁਣ ਤੂੰ ਮੇਰੀ ਮਦਦ ਕਰ।
ਆ ਜਾ, ਇੱਥੇ ਆਇਆ ਹੜ੍ਹ?
ਹਾਂ।
ਆ ਖੜ੍ਹਾ ਹੜ੍ਹ ਹੈ।
ਹਾਂ।
ਲਾ ਦਿੰਨੇ ਆਂ ਬੰਨ੍ਹ। ਮੇਰੀ ਗੱਲ ਸੁਣ ਲਾ, ਇੱਕ ਤਾਂ ਮੁਆਵਜ਼ਾ ਤੁਹਾਨੂੰ ਜਿੰਨਾ ਤੇਰਾ ਨੁਕਸਾਨ ਹੋਇਆ, ਹਾਂ, ਸਾਰੇ ਦਾ ਮੁਆਵਜ਼ਾ ਮਿਲੂਗਾ, ਬੇਫਿਕਰ ਰਹਿ ਤੂੰ।
ਠੀਕ ਆ ਸਰਕਾਰੇ, ਠੀਕ ਹੈ।
ਠੀਕ ਹੈ।
ਸਰਕਾਰ ਸਾਹਿਬ, ਮੈਨੂੰ ਮਿਲੂ ਕਿਵੇਂ ਇਹ ਸਾਰਾ, ਭਰਪਾਈ ਕਿਵੇਂ ਹੋਊ ਮੇਰੀ?
ਸਾਰਾ ਕੁਝ ਮਿਲੂਗਾ। ਪਹਿਲਾਂ ਇਹ ਗਰਦੌਰੀਆਂ ਕਰਾਵਾਂਗੇ ਆਪਾਂ ਪਟਵਾਰੀਆਂ ਤੋਂ, ਤਹਿਸੀਲਦਾਰਾਂ ਨੂੰ ਭੇਜਾਂਗੇ ਇੱਥੇ, ਉਹਦੀ ਕੱਲੀ ਕੱਲੀ ਲਿਖਤ ਹੋਊਗੀ, ਕਿੰਨੀਆਂ ਤੇਰੀਆਂ ਮੁਰਗੀਆਂ ਮਰੀਆਂ, ਕਿੰਨੇ ਤੇਰੇ ਜਾਨਵਰ, ਮੱਝਾਂ ਗਾਵਾਂ ਮਰੀਆਂ।
ਸਾਰਾ ਕੁਝ ਇਹ ਮੇਰਾ ਪਾਣੀ ਦੇ ਵਿੱਚ ਹੀ ਹੜ੍ਹ ਗਿਆ, ਤੁਸੀਂ ਐਂ ਹੀ ਹੜ੍ਹਾ ਦਿਓਗੇ ਸਭ ਕੁਝ?
ਕਿਸਾਨ ਜੀ, ਨਹੀਂ ਕਿਸਾਨ ਜੀ, ਇਹਨੂੰ ਸਾਰਾ ਜਿਹੜਾ ਸਰਕਾਰ ਇੱਥੇ ਆਊਗੀ, ਹਰੇਕ ਕੱਲੀ ਕੱਲੀ ਚੀਜ਼ ਤੁਹਾਨੂੰ ਮੁਆਵਜ਼ਾ ਦਊਗੀ। ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਅਸੀਂ ਤੇਰੇ ਨਾਲ ਖੜ੍ਹੇ ਆਂ, ਪੂਰੀ ਸਰਕਾਰ ਤੇਰੇ ਨਾਲ ਖੜ੍ਹੀ ਹੈ।
ਖੜ੍ਹੇ ਆ ਤੁਸੀਂ, ਕੋਈ ਬੰਨ੍ਹ ਬਣਾਉਣ ਤਾਂ ਆਇਆ ਨਹੀਂ ਸਾਡੇ ਨਾਲ।
ਓਏ ਆਵਾਂਗੇ, ਸਾਰਾ ਕੁਝ ਹੋਊਗਾ।
ਹਾਂ, ਜਦੋਂ ਹੋ ਗਿਆ ਉਦੋਂ ਆਉਂਗੇ।
ਟੈਨਸ਼ਨ ਨਾ ਲੈ ਤੂੰ। ਟੈਨਸ਼ਨ ਨਾ ਲੈ ਤੂੰ, ਸਾਰਾ ਕੁਝ ਤੈਨੂੰ ਰੁਪਈਆ ਰੁਪਈਆ ਜਿਹੜਾ ਤੇਰਾ ਨੁਕਸਾਨਿਆ ਗਿਆ ਨਾ, ਤੈਨੂੰ ਸਰਕਾਰ ਰੁਪਈਆ ਰੁਪਈਆ ਤੇਰਾ ਦਊਗੀ। ਤੂੰ ਟੈਨਸ਼ਨ ਨਾ ਲੈ, ਤੂੰ ਟੈਨਸ਼ਨ ਨਾ ਲੈ ਇਸ ਗੱਲ ਦੀ। ਮੈਂ ਕਿਸਾਨਾਂ ਤੇ ਤੇ ਹੜ੍ਹਾਂ ਤੇ ਦੋਨਾਂ ਤੇ ਪੋਚੇ ਮਾਰ ਆਇਆ, ਕਿਉਂਕਿ ਮੈਨੂੰ 2027 ਦੇ ਵਿੱਚ ਕੱਲੀਆਂ ਵੋਟਾਂ ਚਾਹੀਦੀਆਂ, ਕੱਲੀਆਂ ਵੋਟਾਂ।
ਹਾਂ ਕਿਸਾਨ ਵੀਰ ਨਾ, ਤੇਰੇ ਕੋਲੇ ਸਰਕਾਰ ਵੀ ਆਈ ਸੀ, ਤੇਰਾ ਕੋਈ ਹੱਲ ਕਰਕੇ ਗਈ ਹੈ?
ਬਸ ਕੀ ਦੱਸਾਂ ਮੈਂ, ਮੇਰੇ ਦਰਦ ਨੂੰ ਕੋਈ ਨਹੀਂ ਸਮਝ ਸਕਦਾ। ਪਤਾ ਨਹੀਂ ਇਹ ਹੜ੍ਹ ਕਦੋਂ ਬੰਦ ਹੋਣਗੇ, ਕਦੋਂ ਮੈਂ ਆਪਦੀ ਸੁੱਖ ਦੀ ਚੈਨ ਦੀ ਨੀਂਦ ਹਾਂ, ਹਾਂ,
ਕਿਸਾਨ ਵੀਰ ਨਾ, ਇਹ ਹੜ ਜਿੰਨਾ ਚਿਰ ਅਰਬਪਤੀ ਘਰਾਣਿਆਂ ਕੋਲੇ ਇਹ ਜ਼ਮੀਨਾਂ ਨਹੀਂ ਜਾਣਗੀਆਂ, ਓਨਾ ਚਿਰ ਇਸੇ ਤਰ੍ਹਾਂ ਹੀ ਹੜ੍ਹ ਆਉਣਗੇ। ਜਦੋਂ ਇਹ ਅਮੀਰ ਘਰਾਣਿਆਂ ਕੋਲੇ ਉੱਠ ਗਈਆਂ, ਇਹ ਹੜ੍ਹ ਇੱਕਦਮ ਬੰਦ ਹੋ ਜਾਣਗੇ।
ਹਾਂ,
ਜਿਹੜੀਆਂ ਸਰਕਾਰਾਂ ਤੁਹਾਨੂੰ ਮੁਆਵਜ਼ਾ ਦੇਣ ਤੋਂ ਅੱਜ ਘਬਰਾਉਂਦੀਆਂ, ਉਹਨਾਂ ਦੀਆਂ ਵੱਡੀਆਂ ਵੱਡੀਆਂ ਲਿਮਟਾਂ ਦੇ ਉੱਤੇ ਪੋਚੇ ਮਾਰੇ ਜਾਣਗੇ।
ਹਾਂ ਹਾਂ, ਅੱਛਾ।
ਮੈਂ ਹੜ੍ਹ ਵੀਰ ਹੈ, ਮੈਂ ਤੇਰੀ ਜਿਵੇਂ ਤੈਨੂੰ ਬਹਾ ਕੇ ਲਗਿਆ ਸੀਗਾ, ਉਸੇ ਤਰ੍ਹਾਂ ਤੇਰੇ ਨੁਕਸਾਨ ਦੀ ਇੱਕ ਦਿਨ ਮੈਂ ਤੇਰਾ ਕਰਜ਼ਦਾਰ ਹਾਂ ਕਿਸਾਨ ਵੀਰ, ਭਰਪਾਈ ਜ਼ਰੂਰ ਕਰੂੰਗਾ।
ਹਾਂ,
ਪਰ ਗੱਲ ਸੁਣ ਲੈ ਮੇਰੀ, ਇਹ ਸਰਕਾਰਾਂ ਤੋਂ ਆਸ ਨਾ ਕਰੀਂ, ਇਹ ਸਰਕਾਰਾਂ ਤੋਂ ਆਸ ਨਾ ਕਰੀਂ ਵੀਰ ਨਾ, ਇਹ ਸਰਕਾਰਾਂ ਤੋਂ ਆਸ ਨਾ ਕਰੀਂ ਵੀਰ ਨਾ। ਮੈਂ ਹੁਣ ਚੱਲਿਆ ਵੀਰ ਨਾ, ਮੈਂ ਵਾਪਸ ਵੀ ਮੈਨੂੰ ਉਡੀਕਦੇ ਆ, ਮੈਨੂੰ ਵਾਪਸ ਵੀ ਉਡੀਕਦੇ ਆ, ਮੈਨੂੰ ਵਾਪਸ ਵੀ ਉਡੀਕਦੇ ਆ।